ਰੂਸ ਨੇ Ukraine ਤੇ ਵੱਡਾ ਹਮਲਾ ਕੀਤਾ ਹੈ। Ukraine ਨੇ ਦਾਅਵਾ ਕੀਤਾ ਹੈ ਕਿ ਯੁੱਧ ਸ਼ੁਰੂ ਹੋਣ ਤੋਂ ਬਾਅਦ ਇਹ ਰੂਸ ਦਾ ਸਭ ਤੋਂ ਵੱਡਾ ਹਮਲਾ ਹੈ। ਦੱਸਿਆ ਜਾ ਰਿਹਾ ਹੈ ਕਿ ਰੂਸ ਨੇ ਰਾਤ ਭਰ ਬੰ/ਬਾਰੀ ਕੀਤੀ ਹੈ। ਰੂਸ ਅਤੇ Ukraine ਦੇ ਵਿਚਕਾਰ ਤਿੰਨ ਸਾਲਾਂ ਤੋਂ ਚੱਲ ਰਹੀ ਜੰਗ ਦੇ ਵਿੱਚ ਬੀਤੀ ਰਾਤ Ukraine ਦੇ ਲਈ ਇੱਕ ਭਿਆਨਕ ਰਾਤ ਸੀ। ਰੂਸ ਨੇ ਚਾਰ ਸੌ ਉਣੱਤਰ ਡਰੋਨ ਅਤੇ ਵੀਹ ਮਿਜ਼ਾਈਲਾਂ ਦੇ ਨਾਲ Ukraine ਤੇ ਹੁਣ ਤੱਕ ਦਾ ਸਭ ਤੋਂ ਵੱਡਾ ਹਵਾਈ ਹਮਲਾ ਕੀਤਾ ਹੈ। ਯੂਕਰੇਨੀ ਹਵਾਈ ਸੈਨਾ ਨੇ ਦਾਅਵਾ ਕੀਤਾ ਹੈ ਕਿ ਉਸਨੇ ਦੋ ਸੌ ਸਤੱਤਰ ਡਰੋਨ ਅਤੇ ਉੱਨੀ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਨਸ਼ਟ ਕਰ ਦਿੱਤਾ ਹੈ। ਹਾਲਾਂਕਿ ਹਮਲੇ ਨੂੰ ਲੈ ਕੇ ਜਿਹੜਾ ਦਾਅਵਾ ਕੀਤਾ ਗਿਆ, ਉਸ ਦਾਅਵੇ ਦੀ ਅਜੇ ਤੱਕ ਪੁਸ਼ਟੀ ਨਹੀਂ ਹੋਈ ਹੈ। ਰੂਸ ਦਾ ਦਾਅਵਾ ਹੈ ਕਿ ਉਸਨੇ ਸਿਰਫ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ। ਹਾਲ ਹੀ ਦੇ ਵਿੱਚ Ukraine ਨੇ ਰੂਸੀ ਏਅਰਬੇਸ ਨੂੰ ਨਿਸ਼ਾਨਾ ਬਣਾਇਆ ਸੀ ਅਤੇ ਉਸ ਤੋਂ ਬਾਅਦ ਕੀਤੇ ਗਏ ਇਸ ਹਮਲੇ ਨੂੰ ਕਾਫੀ ਵੱਡਾ ਮੰਨਿਆ ਜਾ ਰਿਹਾ ਹੈ। ਰੂਸ ਅਤੇ Ukraine ਦੇ ਵਿਚਕਾਰ ਜੰਗ ਜਾਰੀ ਹੈ। ਰੂਸ ਨੇ ਹਾਲ ਹੀ ਦੇ ਵਿੱਚ ਦੋ ਦਿਨਾਂ 'ਚ Ukraine ਤੇ ਹਮਲੇ ਤੇਜ਼ ਕਰ ਦਿੱਤੇ ਨੇ। ਤਾਂ ਇਸ ਦੌਰਾਨ Ukraine ਦੀ ਹਵਾਈ ਸੈਨਾ ਨੇ ਇਹ ਦਾਅਵਾ ਕੀਤਾ ਹੈ ਕਿ ਰੂਸ ਨੇ ਯੁੱਧ ਦੇ ਦੌਰਾਨ ਇੱਕ ਰਾਤ ਦੇ ਵਿੱਚ ਹੀ ਸਭ ਤੋਂ ਵੱਡਾ ਡਰੋਨ ਹਮਲਾ ਕੀਤਾ ਹੈ। ਬੀਤੀ ਰਾਤ Ukraine ਦੇ ਲਈ ਕਾਫੀ ਭਾਰੀ ਰਾਤ ਰਹੀ ਹੈ। ਯੂਕਰੇਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਖੇਤਰ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਹਵਾਈ ਹਮਲਾ ਹੋਇਆ ਹੈ। Ukraine ਤੇ ਇਸ ਹਮਲੇ ਤੋਂ ਬਾਅਦ ਗੁਆਂਢੀ ਨਾਟੋ ਦੇਸ਼ ਪੋਲੈਂਡ ਵੀ ਘਬਰਾ ਗਿਆ। ਰੂਸੀ ਖਤਰੇ ਦੇ ਮੱਦੇਨਜ਼ਰ ਪੋਲੈਂਡ ਨੇ ਸੋਮਵਾਰ ਨੂੰ ਆਪਣੀ ਹਵਾਈ ਆਪਣੇ ਹਵਾਈ ਖੇਤਰ ਨੂੰ ਸੁਰੱਖਿਅਤ ਕਰਨ ਦੇ ਲਈ ਲੜਾਕੂ ਜਹਾਜ਼ ਭੇਜੇ। ਹਾਲ ਹੀ ਦੇ ਸਮੇਂ ਦੇ ਵਿੱਚ ਜੇ ਗੱਲ ਕਰੀਏ ਤਾਂ ਰੂਸ ਅਤੇ Ukraine ਨੇ ਇੱਕ ਦੂਜੇ ਤੇ ਹਮਲੇ ਤੇਜ਼ ਕਰ ਦਿੱਤੇ ਨੇ। ਇਸ ਕਾਰਨ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਯੂਰਪ ਦੇ ਵਿੱਚ ਇਸ ਸਭ ਤੋਂ ਵੱਡੇ ਯੁੱਧ ਦੇ ਵਿੱਚ ਕੋਈ ਜੰਗਬੰਦੀ ਹੁੰਦੀ ਦਿਖਾਈ ਨਹੀਂ ਦੇ ਰਹੀ। ਹਾਲਾਂਕਿ ਲਗਾਤਾਰ ਸ਼ਾਂਤੀ ਦੇ ਯਤਨ ਕੀਤੇ ਜਾ ਰਹੇ ਨੇ, ਪਰ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਉੱਤੇ ਹਮਲੇ ਕਰਨੇ ਬੰਦ ਨਹੀਂ ਕੀਤੇ ਨੇ। ਪਿਛਲੇ ਕੁਝ ਦਿਨ ਪਹਿਲਾਂ ਜੇਕਰ ਗੱਲ ਕਰੀਏ ਤਾਂ Ukraine ਨੇ ਰੂਸੀ ਏਅਰਬੇਸ ਤੇ ਇੱਕ ਵੱਡਾ ਹਵਾਈ ਹਮਲਾ ਕੀਤਾ ਸੀ, ਜਿਸ ਨੂੰ ਵੀ ਬਹੁਤ ਵੱਡਾ ਹਵਾਈ ਹਮਲਾ ਮੰਨਿਆ ਗਿਆ ਸੀ। ਤਾਂ ਹੁਣ ਰੂਸ ਦੇ ਵੱਲੋਂ ਹੁਣ ਤੱਕ ਦਾ ਸਭ ਤੋਂ ਵੱਡਾ ਹਵਾਈ ਹਮਲਾ Ukraine ਦੇ ਉੱਤੇ ਕੀਤਾ ਗਿਆ। ਰੂਸੀ ਹਵਾਈ ਹਮਲੇ ਆਮ ਤੌਰ ਤੇ ਦੇਰ ਸ਼ਾਮ ਹੁੰਦੇ ਨੇ ਅਤੇ ਸਵੇਰੇ ਖਤਮ ਹੁੰਦੇ ਨੇ, ਕਿਉਂਕਿ ਹਨੇਰੇ ਦੇ ਵਿੱਚ ਡਰੋਨਾਂ ਨੂੰ ਦੇਖਣਾ ਮੁਸ਼ਕਲ ਹੁੰਦਾ ਹੈ। ਤਾਂ ਰੂਸ ਨੇ ਤਿੰਨ ਸਾਲਾਂ ਤੋਂ ਵੱਧ ਸਮੇਂ ਤੋਂ ਚੱਲ ਰਹੀ ਜੰਗ ਦੇ ਦੌਰਾਨ ਸ਼ਾਹਿਦ ਡਰੋਨਾਂ ਦੇ ਨਾਲ Ukraine ਦੇ ਨਾਗਰਿਕ ਇਲਾਕਿਆਂ ਤੇ ਵਾਰ-ਵਾਰ ਹਮਲਾ ਕੀਤਾ ਹੈ। ਜੇਕਰ ਰਿਪੋਰਟਾਂ ਦੀ ਮੰਨੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਬਾਰਾਂ ਹਜ਼ਾਰ ਤੋਂ ਵੱਧ ਯੂਕਰੇਨੀ ਨਾਗਰਿਕ ਨੇ ਜਿਹੜੇ ਉਹ ਇਹਨਾਂ ਹਮਲਿਆਂ ਦੇ ਵਿੱਚ ਮਾਰੇ ਗਏ ਨੇ। ਤਾਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਰੂਸ ਨੇ Ukraine ਤੇ ਇੱਕ ਵੱਡਾ ਹਵਾਈ ਹਮਲਾ ਕੀਤਾ ਹੈ। Ukraine ਨੇ ਦਾਅਵਾ ਕੀਤਾ ਹੈ ਕਿ ਜਦੋਂ ਤੋਂ ਯੁੱਧ ਸ਼ੁਰੂ ਹੋਇਆ ਹੈ, ਉਸ ਤੋਂ ਬਾਅਦ ਤੋਂ ਇਹ ਰੂਸ ਦਾ ਸਭ ਤੋਂ ਵੱਡਾ ਹਵਾਈ ਹਮਲਾ ਹੈ। ਰੂਸ ਨੇ ਰਾਤ ਭਰ ਬੰ/ਬਾਰੀ ਕੀਤੀ ਹੈ। ਤਾਂ ਰੂਸ ਅਤੇ Ukraine ਦੇ ਵਿਚਕਾਰ ਲਗਾਤਾਰ ਤਿੰਨ ਸਾਲਾਂ ਤੋਂ ਜੰਗ ਚੱਲ ਰਹੀ ਹੈ, ਲੇਕਿਨ ਬੀਤੀ ਰਾਤ Ukraine ਦੇ ਲਈ ਇੱਕ ਬੇਹੱਦ ਹੀ ਦਰਦਨਾਕ ਰਾਤ ਸਾਬਤ ਹੋਈ ਹੈ।